Actress Simi Chahal ਨੇ ਆਪਣੀ ਮਾਂ ਦੇ ਨਾਲ ਹੀ ਕੀਤਾ ਧੋਖਾ।
दो मेरा, तीन तेरा,
बराबर।
ਆਪਣੀ ਮਾਸੂਮ ਮਾਂ ਅੱਗੇ ਦਿਖਾਈ ਚਲਾਕੀ। ਬੇਟੀ ਦੀ ਚਲਾਕੀ ਨੂੰ ਨਹੀਂ ਸਮਝ ਪਾਈ ਭੋਲੀ ਭਾਲੀ ਮਾਂ। ਦੋਸਤੋ, ਪੰਜਾਬੀ Actress Simi Chahal ਦਾ ਸਟਾਈਲ ਹੀ ਵੱਖਰਾ ਹੈ। ਉਹ ਜਿਸ ਫਿਲਮ ਦੇ ਵਿੱਚ ਕੰਮ ਕਰਦੇ ਨੇ, ਹਮੇਸ਼ਾ ਲਈ ਉਸ ਨੂੰ ਯਾਦਗਾਰ ਬਣਾ ਦਿੰਦੇ ਨੇ। Simi Chahal ਦਾ ਇੱਕ ਰਿਕਾਰਡ ਰਿਹਾ ਹੈ ਕਿ ਉਹਨਾਂ ਨੇ ਕਦੇ ਵੀ ਅਰਥਹੀਨ ਫਿਲਮ ਨਹੀਂ ਕੀਤੀ, ਪਰ ਕਦੇ-ਕਦੇ ਆਪਣੇ ਫਿਲਮ ਵਾਲੇ ਕੰਮ ਚੋਂ ਸਮਾਂ ਕੱਢ ਕੇ ਉਹ ਪਰਿਵਾਰ ਦੇ ਨਾਲ ਵਕਤ ਗੁਜ਼ਾਰਨਾ ਜ਼ਿਆਦਾ ਪਸੰਦ ਕਰਦੇ ਨੇ ਤੇ ਪਰਿਵਾਰ ਵਿੱਚ ਉਹਨਾਂ ਦੀ ਸਭ ਤੋਂ ਪਹਿਲੀ ਪਸੰਦ ਹੈ ਉਹਨਾਂ ਦੇ ਮਾਤਾ ਜੀ। ਅਕਸਰ ਉਹ ਕੈਨੇਡਾ ਦੇ ਵਿੱਚ ਆਪਣੇ ਮਦਰ ਦੇ ਨਾਲ ਮਸਤੀ ਮਜ਼ਾਕ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਹੁਣ ਤਾਂ ਉਹ ਉਹਨਾਂ ਦੇ ਨਾਲ ਕਾਫੀ ਤਰ੍ਹਾਂ ਦੀਆਂ ਰੀਲਸ ਵਿੱਚ ਵੀ ਨਜ਼ਰ ਆਉਂਦੇ ਨੇ। ਹਾਲ ਹੀ ਦੇ ਵਿੱਚ ਅਦਾਕਾਰਾ Simi Chahal ਵੱਲੋਂ ਇੱਕ ਰੀਲ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਅਕਸ਼ੇ ਕੁਮਾਰ ਦੇ ਡਾਇਲੌਗ ਤੇ ਆਪਣੀ ਮਦਰ ਦੇ ਨਾਲ ਐਸੀ ਪਰਫਾਰਮੈਂਸ ਦਿੱਤੀ ਕਿ ਤੁਸੀਂ ਵੀ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ ਤੇ ਅਖੀਰ ਵਿੱਚ ਆਖੋਗੇ ਕਿ ਵਾਕਈ ਕਲਯੁਗ ਆ ਗਿਆ ਹੈ। ਤਾਂ ਉਹ ਦੇਰ ਨਾ ਕਰਦੇ ਹੋਏ ਦਿਖਾਉਂਦੇ ਆ ਤੁਹਾਨੂੰ ਅਦਾਕਾਰਾ Simi Chahal ਦੀ ਆਪਣੇ ਮਾਂ ਦੇ ਨਾਲ ਬਣਾਈ ਇਹ ਵੀਡੀਓ।
एक तेरा, एक मेरा, दो तेरा, दो मेरा, तीन तेरा,
बराबर।
तीन मेरा, फिफ्टी फिफ्टी बराबर है।
बराबर। बराबर।
Everything okay?
Okay, very happy.
Happy? No cheating.
ਤਾਂ ਵੀਡੀਓ ਵਿੱਚ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਅਦਾਕਾਰਾ Simi Chahal ਨੇ ਬੜੀ ਚਲਾਕੀ ਦੇ ਨਾਲ ਆਪਣੀ ਮਾਂ ਦੇ ਨਾਲ ਰੈਂਬੂਤਨ ਖਾਂਦੇ ਟਾਈਮ ਚੀਟਿੰਗ ਕੀਤੀ ਅਤੇ ਖੁਦ ਨੂੰ ਜ਼ਿਆਦਾ ਫਰੂਟਸ ਰੱਖ ਕੇ ਭੋਲੀ ਭਾਲੀ ਮਾਂ ਨੂੰ ਇਹ ਵੀ ਸਾਬਿਤ ਕਰ ਦਿੱਤਾ ਕਿ ਉਹਨਾਂ ਨੇ ਕੋਈ ਚੀਟਿੰਗ ਨਹੀਂ ਕੀਤੀ। ਬਾਕੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ, Simi Chahal ਨੇ ਸੱਚਮੁੱਚ ਚੀਟਿੰਗ ਕੀਤੀ ਜਾਂ ਫਿਰ ਇਹ ਵੰਡ ਬਿਲਕੁਲ ਠੀਕ ਢੰਗ ਦੇ ਨਾਲ ਕੀਤੀ ਗਈ? ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।